ਜੀਵ ਅਹਿੰਸਾ ਸਰਹ ਜ ਸੁਭਾਏ ਦਰਸ਼ਨ ਪਰਸਿਆ ਗੁਰੂ ਕਰ ਜਨਮ ਮਰਨ ਦੁਖ ਜਾਈ ਹੋਵ ਸਿਫਤ ਦੁਖ ਸੰਮਦੀ ਨੂਰੇ ਅਰਸੋਂ ਗੁਰ ਸੋ ਝੜੀ ਆਏ ਉਦ ਬਿਠੇ ਸੱਚੇ ਬਾਤ ਸਾਹ ਮਲ ਜਨਮ ਜਨਮ ਦੀ ਕਟੀਆ ਸਜਣ ਸਚਾ ਬਾਤ ਸਾਹ ਸਿਰ ਸਾਹ ਆਦੈ ਸਾਹੋ ਜਿਸ ਪਾਸ ਬਹਿਤਿਆ ਸੋ ਹੀ ਆ ਸਭਨਾ ਦਾ ਵੇਸਾਹੋ ਸਜਣ ਸਚਾ ਬਾਤ ਸਾਹ ਸਿਰ ਸਾਹ ਆਦੈ ਸਾਹੋ ਜਿਸ ਪਾਸੇ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਟ ਗੁਰ ਸਰਬੇ ਬਰਦੀ ਯਤ ਸਰੀ ਮਹੱਲਾ ਚੌਥਾ ਕਰ ਬਧਨਾ ਚੌਪਦੇ ਇਕ ਉਵੰਕਾਰ ਸਤਿ ਗੁੜ ਪ੍ਰਸਾਦ ਮੇਰਾ ਹਿਯਾ ਦਾ ਰਤਨ ਨਾਮ ਹਾਰੇ ਬਸਿਆ ਬੋਲ ਹਾਤ ਧਰਿਓ ਮੇਗਾ ਮੱਤਰਾ ਜਨਮ ਜਨਮ ਕੇ ਕਿਰ ਦੇਖ ਦੁਖ ਉਤਰੇ

ਜਨਮ ਜਨਮ ਕੇ ਕਿਨ ਦੇਖ ਦੁਖ ਉਤਰੇ ਗੋਰੇ ਨਾਮ ਦਿਓ ਰੇਨ ਲਾਤਾ ਮੇਰੇ ਮਨ ਭਾਰੂ RAM ਨਾਮ ਸਭ ਅਰਥਾ ਗੋੜੇ ਪੂਰਾ ਹਾਰੇ ਨਾਮ ਦ੍ਰਿੜਾਈਆ ਬੇਨਾ ਨਾਵਾ ਜੀਵਨ ਬਿਰਥਾ ਰਹਾਉ ਬੇਨ ਕੋੜ ਮੂੜ ਪਾਏ ਹੰ ਮਨ ਮੁਖ ਤੇ ਮੋਹ ਮਾਇਆ ਭੱਤਾ ਤੇਨ ਸਾਧੂ ਉਚਰਣ ਨ ਸੇਵੇ ਇਕ ਬਹੁ ਤੇਨ ਸਭ ਜਨਮ ਅਕਤਾ ਜਿਨ ਸਾਧੂ ਉਚਰਣ ਸਾਧ ਪਗ ਸੇਵੇ ਤੇਰਾ ਸਭ ਲਿਓ ਜਨਮ ਸਨੱਥਾ ਮੋ ਕਾਉ ਕੀ ਜਾਏ ਦਾਸ ਦਾਸ ਬਸਨ ਕੋ ਹਾਰੇ ਦਇਆ ਤਾਰੇ ਜਗਨਨਾਥਾ ਅੰਦule ਗਿਆਨਹੀਨ ਅਗਿਆਨੀ ਕਿਉ ਚੱਲ ਹੈ ਮਾਰਗੇ ਪੰਥਾ ਹਮ ਅੰਦule ਕਉ ਗੁਰ ਅੰਚਲ ਦੀਜਾ ਜਨਨਾਤਕ ਚੱਲ ਹੈ ਮਿਲੰਥਾ ਬੁਲੇ ਗਿਆਨਹੀਨ ਅਗਿਆਨੀ ਕਿਉ ਚੰਨ ਹੈ ਮਾਰਗੇ ਪੰਥਾਂ ਹਮ ਅੰਦਲੇ ਕਉੜ ਅੰਚਲ ਦੀਜਾ ਜਨ ਨਾਨਕ ਚੱਲ ਹੈ ਮਿਲੰਥਾ ਸਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ